Hello guys, welcome back to my channel Tention Free Gill. ਤੇ ਆਪਾਂ ਮੋਡੀਫਾਈ ਕਰਾਇਆ ਵੀਰੇ ਦਾ ਬੁਲਟ। ਆਪਾਂ ਦੇਣਾ ਹੈ ਵੀਰੇ ਨੂੰ ਸਰਪ੍ਰਾਈਜ਼, ਦੇਖਦੇ ਆਪਾਂ ਉਹਨਾਂ ਦਾ ਰਿਐਕਸ਼ਨ ਕੀ ਆ। ਤੇ ਆਪਾਂ ਫੁੱਲ ਮੋਡੀਫਾਈ ਕਰਾ ਕੇ ਦਿੱਤਾ ਆ। ਤੋ ਗਾਇਸ, ਚਲੋ ਦੇਖਦੇ ਆ ਉਹਨਾਂ ਦਾ ਰਿਐਕਸ਼ਨ। ਪੈਂਦੀ ਨਾ ਫਿਰ ਧੱਕ ਚੈਂਪੀਅਨ। ਚਲੋ ਗਾਇਸ, ਦੇਖਦੇ ਆ ਫਿਰ ਉਹਨਾਂ ਦਾ ਰਿਐਕਸ਼ਨ।
ਇਹਨੂੰ ਫੜੋ।
ਚਲੋ ਚਲੋ, ਅੰਦਰ ਜਾ, ਅੰਦਰ ਜਾਓ ਯਾਰ, ਪੀਆ ਬੰਦ ਕਰਾ।
ਆ ਜ਼ਿਆਦਾ ਓਵਰ ਹੋ ਗਿਆ। पचास रुपये काटने पड़ेंगे इसके ओवर एक्टिंग के।
ਓ ਯਾਰ, ਕੀ ਲੋੜ ਨਹੀਂ, ਤੁਸੀਂ ਲਾਣਾ ਚੁੱਪ ਕਰਦਾ। Thank you ਯਾਰ ਭਾਈ।
ਕਹਿੰਦਾ ਮਾਮੂ ਸਾਲੇ, ਪਾਪਾ ਦੇ ਸਾਲੇ।
ਮਾਮੂ, ਮੈਂ ਪਿੱਛੇ ਆ।
ਕਹਿੰਦਾ ਮੈਂ ਪਿੱਛੇ ਆ, ਧਿਆਨ ਨਾਲ ਚਲਾਈ ਮਾਮੂ।
ਲੈ ਜਾਓ ਭਾਬੀ ਉਹਨਾਂ ਨੂੰ ਵੀ ਲੈ ਜਾਓ।
ਲੈ ਜਾਓ, ਘੁੰਮਣ ਲੈ ਜਾਓ ਜਾ ਕੇ।
ਓਵਰ ਐਕਟਿੰਗ ਕੇ पचास रुपये काट ਲਈ ਜਾਏਂਗੇ।
ਚਾਚੀ ਨੇ ਬਹਿਣਾ।
ਸੋ ਗਾਇਸ, ਬਾਹਰ ਚੱਲਿਆ ਵਾ ਫਸਟ ਰਾਈਡ ਕਰਨ ਮਾਮੂ ਦੇ ਨਾਲ।
ਚਾਚੀ, ਬਹਿ ਜਾਓ, ਬਹਿ ਜਾਓ। ਮਾਮੂ, ਮੈਂ ਪਿੱਛੇ।
ਕਹਿੰਦਾ ਮਾਮੂ ਮੈਂ ਪਿੱਛੇ ਹੀ ਆ। ਸੋ ਗਾਇਸ, ਤੁਸੀਂ ਦੱਸਿਓ ਕਿ ਕਿੱਦਾਂ ਦਾ ਲੱਗਾ। ਆਏ ਹਾਏ, ਵਿਚਾਰਿਆਂ ਨੂੰ ਲੈ ਕੇ ਨਹੀਂ ਗਏ। ਗਾਇਸ ਦੇਖੋ,
ਮੇਰਾ ਭਰਾ, ਓ ਮਾਈ ਗॉड।
ਕਮਾਤਾ ਮੈਨੂੰ। ਸੋ ਗਾਇਸ, ਇਹ ਬੰਦਾ ਕਰਾ ਕੇ ਆਇਆ ਸੀ
ਉਹ ਤੁਹਾਡੇ ਵਾਲਾ ਵੀ ਕੱਢੀਏ।
ਚਾਬੀ ਅੰਦਰ ਹੀ ਜਾ, ਉਦੋਂ ਮੈਂ ਕਿਹਾ ਲੈ ਲਿਆ ਉਦੋਂ ਦਾ ਮੈਂ ਦੇਖਦੇ ਚਲੋ।
ਮੋਡੀਫਾਈ ਤੇ ਇਹਨੂੰ ਹੁਣ ਝੂਟਾ ਨਹੀਂ ਲੈ ਕੇ ਦੇਣਾ ਉਹਨਾਂ ਨੇ।
ਮੈਂ ਆਪ ਚ ਆਪ ਕਰਾ ਕੇ ਲਿਆ, ਮੋਡੀਫਾਈ ਕਰਾ ਕੇ ਲਿਆ, ਮੈਂ ਕੀ ਟੰਗ ਲੈਣਾ। ਆਹ ਆਵਾਜ਼ ਇਹ ਵੀ ਆਉਂਦੀ,
ਸਾਡੇ ਕੋ ਵੀ ਹੈਗਾ। ਦੇਖੋ ਯਾਰ,
ਤੁਸੀਂ ਆਪਣਾ ਵੀ ਕਰਾਉਣ ਲੱਗੇ?
ਆਹ ਨਹੀਂ ਜੀ, ਆਵਾਜ਼ ਆਉਂਦੀ।
ਚੁੱਪ। ਗਾਇਸ ਦੇਖੋ, ਆਵਾਜ਼ ਦੇਖੋ। ਉਹ ਮੰਦਰ ਤੱਕ ਗਏ ਤੇ ਆਵਾਜ਼ ਦੇਖੋ ਹਜੇ ਵੀ ਆਣ ਡਈ ਹੈ।
ਹਾਂ
ਚਲੋ ਮੰਦਰ ਚਲੀਏ।
ਇਹਨੂੰ ਕਹਿੰਦੇ ਆ ਜੀ ਧੱਕ ਚੈਂਪੀਅਨ।
ਹੂੰ।
ਪੈਂਦੀ ਨਾ ਫਿਰ।
ਉੱਥੇ ਹੁਣ ਕਿੱਥੇ ਪਿਆ?
ਧੱਕ ਟੱਪ ਲੈਣਾ।
ਇੱਥੇ ਹੀ ਸੋਭਾ, ਇੱਥੇ ਪਈ ਚਾਬੀ।
ਗਾਇਸ, ਆਵਾਜ਼ ਚੈੱਕ ਕਰੋ।
ਨਹੀਂ, ਮੈਂ ਨਹੀਂ ਲੈਣਾ।
ਨਹੀਂ ਲੈਣਾ, ਲੈ ਜਾਣੇ ਵਾਪਸ।
ਓਏ ਤੇਰੇ ਆ ਗੋੜੀ ਲਗਾਈ ਗਾੜੀ ਪਾਪਾ।
ਤੁਸੀਂ ਨਾ ਆਪ ਹੋ ਜਾਓ,
ਇਹ ਕੋਈ ਨਹੀਂ, ਲਾ ਲੈਣਾ।
ਉਹਨੂੰ ਪਤਾ ਆ।
ਆਓ ਡਰ ਜੀ ਗਾਲੀ।
ਸ਼ੁਭ ਕਿੱਥੇ ਆ ਗਿਆ ਵੇ ਪਿੱਛੇ?
ਨਹੀਂ ਨਹੀਂ ਪਤਾ, ਉਹਦੇ ਚ ਨਹੀਂ ਹੈ।
ਉਹ ਤੂੰ ਲੈਣ ਜਗਾ ਲਾ ਓਏ।
ਲੈਣ ਚ ਕਰਾ।
ਅਗਲੇ ਉਹਨੂੰ ਪਤਾ ਨਹੀਂ ਲੱਗਾ ਕਿੱਥੋਂ ਚੱਕਣੀ ਹੈ।
ਚਾਚੇ, ਹੱਥ ਤੇ ਲਾਓ, ਮੈਂ ਪਹਿਲਾਂ ਵਲੌਗ ਬਣਾਉਂਦਾ। ਚਾਚੇ, ਇਹਨੂੰ ਮੋੜਨਾ ਨਹੀਂ ਹੁੰਦਾ।
ਸੋ ਗਾਇਸ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਜ਼ਿੰਦਗੀ ਬਹੁਤ ਥੋੜੀ ਆ ਤੇ ਇਹ ਨਾ ਸੋਚਿਆ ਕਰੋ ਕਿ ਚੀਜ਼ ਮਹਿੰਗੀ ਆ, ਸਸਤੀ ਆ। ਜਿਹੜਾ ਦਿਲ ਚੀਜ਼ ਕਰਦਾ ਹੁੰਦਾ, ਲੈ ਲਈ ਦੀ ਹੁੰਦੀ ਆ।
ਇੱਕ ਉਧਰੋਂ ਦੇ ਆ, ਇੱਕ ਉਧਰੋਂ।
ਸ਼ੌਂਕ ਪੂਰੇ ਕਰ ਲਿਆ ਕਰੋ ਗਾਇਸ।
ਸੈਕਿੰਡ।
ਚਲੋ ਚਲੋ ਚਲੋ।
ਸਿੱਧਾ ਜਿਹਾ ਕਰਕੇ, ਕਿਉਂਕਿ ਆਹ ਪਿੱਛੇ ਨਾ ਜਾਂਦੀ ਆ ਉੱਤੇ ਚੜ।
ਸੋ ਗਾਇਸ, ਦੱਸਿਓ ਕਿ ਕਿੱਦਾਂ ਦਾ ਮੋਡੀਫਾਈ ਕਰਾਇਆ ਵਾ? ਲਾਈਟਿੰਗ ਕਰਾਈ ਆ, ਸੈਂਸਰ ਚੇਂਜ ਕਰਾਇਆ।
ਆ ਤੇਰਾ ਉਹ ਵੱਜਦਾ ਕੀ ਯਾਰ? ਯਾਰ, ਬਹੁਤ ਬਹੁਤ ਧੰਨਵਾਦ।
ਔਰ ਕਿੱਦਾਂ ਦਾ ਲੱਗਾ?
ਕੀ?
ਮੋਡੀਫਾਈ ਕਰਾ ਕੇ ਲਿਆਂਦਾ।
ਕਿੰਨੇ ਲਿਆਂਦਾ? ਆ ਭਾਊ ਨੇ, ਆ ਭਾਊ ਨੇ। Thank you ਵੀਰੇ ਯਾਰ, thank you ਯਾਰ।
ਕੋਈ ਗੱਲ ਨਹੀਂ ਭਾਈ, ਨਾ ਰੋਣਾ ਨਹੀਂ ਹੁਣ।
ਇਮੋਸ਼ਨਲ ਨਹੀਂ ਹੋਣਾ, ਕੋਈ ਗੱਲ। ਪੈਸੇ ਤੁਹਾਡੇ ਲੱਗੇ, ਅਸੀਂ ਤੁਹਾਨੂੰ ਸਕੀਮਾਂ ਦੇ ਸਕਦੇ ਆ ਕਿ ਇਦਾਂ ਕਰਾ ਲਓ, ਇਦਾਂ ਕਰਾ ਲਓ। ਹਨਾ ਬਾਜ?
ਪਾਪਾ ਆਪਣਾ ਵੀ ਲੈਣ ਚਲ ਗਿਆ।
ਬਾਜ ਨੇ ਵੀ ਮੋਡੀਫਾਈ ਕਰਾਇਆ ਸਪਲੈਂਡਰ। ਬਾਜ ਕਹਿੰਦਾ ਤੇਰੀ ਮਾਂ ਨੂੰ, ਉਧਰ ਦੇਖੋ।
Oh my God!
So guys, ਇਹਨੇ ਨਾ ਇਹਨੂੰ ਇੱਕ ਮਿੰਟ ਰੋਕੀ ਸ਼ੁਭ, ਇਹਨੂੰ ਨਾ ਇਹਨੂੰ ਸਾ- ਇਹਨੂੰ ਸਾ
ਬਸ ਬਸ, ਇਦਾਂ ਨਹੀਂ ਨਾ, ਇਦਾਂ ਚੱਲਣ ਦੀ ਨਹੀਂ।
ਚੱਲਦੀ ਪਈ ਆ।
ਅੱਛਾ, ਮੈਂ ਕਿਹਾ ਇਦਾਂ ਪਾ ਦੇਣਾ ਆ ਹੁੰਦੇ ਨੇ ਮੈਂ
ਆ ਦੇਖੋ, ਇਹਨੇ ਇਹਨੂੰ ਨਾ ਸਾਰੇ ਉੱਲੂ ਕਹਿੰਦੇ ਹੁੰਦੇ ਤੇ ਇਹਨੇ ਉੱਲੂ ਵਾਲੇ ਲਵਾਈ ਲਾਈਟ।
यस, ये मेरा भाई है उल्लू तो इसमें
ਨੰਨੂ।
ये इसका भाई है और इसको उल्लू कहते हैं।
उल्लू।
उल्लू, इधर आओ।
यहाँ पर ये बाज लो बाज।
ਨਹੀਂ ਯਾਰ, ਸਾਡਾ ਪੁੱਤ ਵਾ।
ਇਹ ਨਾ ਕਰੀ ਕੁਝ ਗੇਰ ਨਾ ਹੁਣ ਦੇ ਜਿੱਥੇ ਇੰਨਾ ਕੰਮ ਕਰਾਉਣਾ ਸੀ।
ਜਲਦੀ ਦੇ, ਇੱਕ ਮਿੰਟ।
ਤਿੰਨਾਂ ਨੇ ਮੋਡੀਫਾਈ ਕਰਾਇਆ ਜੀ।
ਵਧੀਆ ਕੁਆਲਿਟੀ, ਤੇਰਾ ਫੋਨ ਤੇ ਘਟੀਆ ਆ।
ਜਾ ਫਿਰ ਲੈ ਕੇ ਆ।
ਮੈਂ ਫੜਾ ਦੇ ਹੁਣ, ਦੋ ਮਿੰਟ ਲਾਈਕ ਹੀ ਕਰਨੀ।
ਯਾਰ, ਡੈਡ ਹੋ ਗਿਆ, ਡੈਡ ਹੋ ਗਿਆ, ਜਾ ਲੈ ਕੇ ਆ। ਹੈਲੋ ਗਾਇਸ।
ਨਾ ਸਾਈਡ हमारी भी खींच दो तो रान दो सिख चुक चलो।
ਹਾਏ ਖੁਸ਼ੀ ਵਿਚਾਰੀ।
ਖੁਸ਼ੀ, ਤੈਨੂੰ ਪਤਾ ਮੇਰਾ ਗੁੱਸਾ।